भारत माता की जय। वंदे मातरम। वंदे मातरम। ਇੰਦਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇੰਦਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਤਵਾਦ ਮੁਰਦਾਬਾਦ। ਅੱਤਵਾਦ ਮੁਰਦਾਬਾਦ। ਅੱਤਵਾਦ ਮੁਰਦਾਬਾਦ।
PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਸ਼ਿਵ ਸੈਨਾ ਭਾਰਤਵੰਸ਼ੀ ਦੇ ਰਾਸ਼ਟਰੀ ਦਫ਼ਤਰ ਨਿਊ ਚੰਦਨ ਨਗਰ, ਹੈਬੋਵਾਲ ਕਲਾਂ, ਲੁਧਿਆਣਾ ਵਿਖੇ ਯੋਗੇਸ਼ ਬਖਸ਼ੀ ਨੇ ਕਿਹਾ ਕਿ ਜਿੱਥੇ ਕੱਟੜਪੰਥੀਆਂ ਨੇ ਕੱਚ ਦੀ ਬੋਤਲ ਨੂੰ ਪੈਟਰੋਲ ਬੰਬ ਬਣਾ ਕੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਹੈ, ਉੱਥੇ ਅੱਜ ਰਾਸ਼ਟਰੀ ਪ੍ਰਧਾਨ ਯੋਗੇਸ਼ ਬਖਸ਼ੀ ਦੀ ਅਗਵਾਈ ਹੇਠ ਪੰਜਾਬ ਚੇਅਰਮੈਨ ਰਾਜਨ ਕੋਹਲੀ, ਜ਼ਿਲ੍ਹਾ ਉਪ ਚੇਅਰਮੈਨ ਰਾਜੇਸ਼ ਸਿੰਗਲਾ, ਜ਼ਿਲ੍ਹਾ ਪ੍ਰਧਾਨ ਸੋਨੂ ਵੰਸ਼ ਨੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਫੁੱਲ ਭੇਟ ਕਰਕੇ ਸ਼ਰਧਾਂਜਲੀ ਭੇਟ ਕੀਤੀ। ਯੋਗੇਸ਼ ਬਖਸ਼ੀ ਨੇ ਕਿਹਾ ਕਿ ਪੰਜਾਬ ਦੇ ਲੋਕ ਇੰਦਰਾ ਗਾਂਧੀ ਦੀ ਕੁਰਬਾਨੀ ਨੂੰ ਨਹੀਂ ਭੁੱਲ ਸਕਦੇ। ਸਾਰਿਆਂ ਨੇ ਮਿਲ ਕੇ ਭਾਰਤ ਮਾਤਾ ਦੀ ਜੈ ਅਤੇ ਇੰਦਰਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਵਰਗੇ ਨਾਅਰੇ ਲਗਾਏ। ਇਸ ਮੌਕੇ ਯੋਗੇਸ਼ ਬਖਸ਼ੀ, ਰਾਜਨ ਕੋਹਲੀ, ਰਾਜੇਸ਼ ਸਿੰਗਲ, ਸੋਨੂ ਵੰਸ਼, ਅੰਕਿਤਪ੍ਰੀਤ ਸਿੰਘ, ਮਨੋਹਰ ਲਾਲ, ਰਾਜੇਸ਼ ਕੁਮਾਰ, ਕਮਲੇਸ਼ ਕੁਮਾਰ ਅਤੇ ਸੰਗਠਨ ਦੇ ਵਰਕਰ ਮੌਜੂਦ ਸਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ PEHLI AWAAZ LIVE ਤੋਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਸਰ?
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਯੋਗੇਸ਼ ਬਖਸ਼ੀ, ਸ਼ਿਵ ਸੈਨਾ ਭਾਰਤਵੰਸ਼ੀ ਤੋਂ। ਅੱਜ ਸ਼ਿਵ ਸੈਨਾ ਭਾਰਤਵੰਸ਼ੀ ਸੰਗਠਨ ਵੱਲੋਂ ਸਾਰੇ ਸੰਗਠਨਾਂ ਅਹੁਦਿਆਂ ਮਿਲ ਕੇ ਸਾਡੇ ਰਾਜਨ ਕੋਹਲੀ ਜੀ, ਆਪਣਾ ਸਿੰਗਲਾ ਜੀ ਔਰ ਹੋਰ ਕਮਲੇਸ਼ ਜੀ ਔਰ ਸੋਨੂ ਵੰਸ਼ ਜੀ ਜੀ ਨੇ ਅਗਵਾਈ ਦੇ ਵਿੱਚ ਅਸੀਂ ਨਿਊ ਚੰਦਰ ਰਾਸ਼ਟਰੀ ਕਾਰਿਆਲਿਆ ਦੇ ਵਿੱਚ ਅੱਜ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੇ ਪੂਰਵ ਪ੍ਰਧਾਨ ਮੰਤਰੀ ਜੀ ਸੀਗੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਹੜੀ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਜੀ ਨੂੰ ਜਿਹੜੇ ਬੁੱਚੜ ਸੀ ਉਹਨਾਂ ਦੇ ਅੰਗਰਕਸ਼ਕ, ਉਹਨਾਂ ਨੇ ਧੋਖੇ ਨਾਲ ਇਹਨਾਂ ਨੂੰ ਹੱਤਿਆ ਕਰ ਦਿੱਤੀ ਸੀਗੀ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਕਰਨ 'ਚ ਅਹਿਮ ਰੋਲ ਨਿਭਾਇਆ ਵਾ। ਇਹਨਾਂ ਕਰਕੇ ਅਸੀਂ ਪੰਜਾਬ 'ਚ ਬੈਠੇ ਹੈਗੇ ਹਾਂ। ਇਹਨਾਂ ਦੀ ਅਸੀਂ ਕਹਿੰਦੇ ਜੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹਨਾਂ ਦੀ ਕੁਰਬਾਨੀ ਹੈਗੀ ਹੈ, ਪੰਜਾਬ ਵਾਸੀ ਕਦੇ ਭੁਲਾ ਨਹੀਂ ਸਕਦੇ। ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਕਹਿਣਾ ਚਾਹਾਂਗੇ ਵੀ ਇੰਦਰਾ ਗਾਂਧੀ ਦੇ ਜਿਹਨੇ ਹੱਤਿਆ ਕੀਤੀ, ਉਹਨਾਂ ਨੂੰ ਫਾਂਸੀ ਹੋ ਗਈ। ਉਹਨਾਂ ਨੇ ਹੱਤਿਆ ਕਰਨ ਦੇ ਨਾਲ ਕਾਰਨ ਕਿੰਨੇ ਸਾਡੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਸੀਗਾ ਸਾਡੇ ਸਿੱਖ ਭਰਾਵਾਂ ਦਾ, ਕਿੰਨਾ ਪੰਜਾਬ ਦਾ ਮਾਹੌਲ, ਹਿੰਦੁਸਤਾਨ ਦਾ ਮਾਹੌਲ ਖਰਾਬ ਹੋਇਆ ਸੀਗਾ। ਅੱਜ ਜਿਹੜੇ ਅੱਤਵਾਦੀ ਹੈਗੇ ਆ, ਮੈਂ ਕਹਿਣਾ ਚਾਹੂੰਗਾ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਜਿਹੜੀ ਉੱਥੇ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਟਿਕਟ ਦਿੱਤੀ ਜਾ ਰਹੀ ਹੈ, ਮੈਂ ਸਰਕਾਰਾਂ ਅੱਗੇ ਬੇਨਤੀ ਕਰਾਂਗਾ ਕਿ ਇਹ ਕਾਨੂੰਨ ਬਣਾਇਆ ਜਾਵੇ ਕਿ ਜਿਹੜੇ ਅੱਤਵਾਦੀ ਆ, ਜਿਨ੍ਹਾਂ ਨੇ ਹਮਲੇ ਕੀਤੇ ਆ, ਜਿਨ੍ਹਾਂ ਨੇ ਹੱਤਿਆਵਾਂ ਕੀਤੀਆਂ ਵਾ, ਉਹਨਾਂ ਦੇ ਕਿਸੇ ਪਰਿਵਾਰ ਨੂੰ, ਕਿਸੇ ਰਿਸ਼ਤੇਦਾਰ ਨੂੰ ਚੋਣਾਂ ਖੜ੍ਹਾ ਨਾ ਕੀਤਾ ਜਾਵੇ, ਕਿਉਂਕਿ ਇਹ ਤਾਂ ਜਿਹੜਾ ਵਾ ਆਪਣੇ ਪੰਜਾਬ ਦੇ ਵਿੱਚ ਬਹੁਤ ਗਲਤ ਅਸਰ ਜਾਂਦਾ ਵਾ। ਕੋਈ ਜਿਸ ਬੰਦੇ ਨੂੰ ਕੋਈ ਜਸਨੀ ਸਿੰਘ ਦੇ ਜੇ ਭਰਾ ਨੂੰ ਕੋਈ ਜਾਣਦਾ ਨਹੀਂ ਸੀਗਾ, ਅੱਜ ਉਹਨੇ ਇੱਕ ਆਮ ਬੰਦੇ ਹਿੰਦੂ ਜਿਹੜੇ ਹੱਤਿਆ ਕਰਕੇ ਅੱਜ ਉਹ ਪਾਪੂਲਰ ਹੋ ਕੇ ਇਲੈਕਸ਼ਨ ਖੜ੍ਹਾ ਹੋ ਕੇ ਔਰ ਕਹਿ ਰਿਹਾ ਕਿ ਮੇਰੇ ਭਿੰਡਰਾਂਵਾਲੇ ਆਈਡੀਅਲ ਹੈਗੇ ਆ। ਉਹ ਜਿੱਤ ਕੇ ਆਪਣੇ ਆਮ ਪਬਲਿਕ ਨੂੰ ਕੀ ਦੇਣਗੇ ਵੀ ਆਈਡੀਅਲ ਕੀ ਮੇਰਾ ਹੈਗਾ ਵਾ। ਇਸ ਕਰਕੇ ਮੇਰੀ ਤੁਹਾਡੇ ਮੀਡੀਆ ਚੰਦ ਤਰਨ ਤਾਰਨ ਦੇ ਜਿਹੜੇ ਵੋਟਰ ਅੱਗੇ ਮੇਰੀ ਇੱਕ ਬੇਨਤੀ ਹੈ, ਅਪੀਲ ਕਰਾਂਗਾ ਵੀ ਤੁਸੀਂ ਉਸ ਆਪਣੇ ਕੈਂਡੀਡੇਟ ਨੂੰ ਵੋਟ ਦਿਓ ਜਿਹੜਾ ਤੁਹਾਡਾ ਕੈਂਡੀਡੇਟ ਤੁਹਾਡੇ ਤਰਨਤਾਰਨ ਦਾ ਵਿਕਾਸ ਕਰ ਸਕੇ, ਉਹਨਾਂ ਦਿਓ ਜਿਹੜਾ ਕਿ ਤੁਸੀਂ ਸੋਚਦਾ ਹੋਵੇ, ਜਿਨ੍ਹਾਂ ਦੇ ਜੇ ਸੋਚਦਾ ਹੋਵੇ ਵੀ ਅਸੀਂ ਜੀ ਉਹਨਾਂ ਦੇ ਜਿਹੜੇ ਭਿੰਡਰਾਂ ਵਾਲੇ ਉਹੀ ਸੋਚਦੇ ਅਸੀਂ ਚੱਲਾਂਗੇ, ਉਹਨੂੰ ਵੋਟ ਨਾ ਦੇਣ। ਇੰਨੇ ਕਹਿੰਦੇ ਹੋਏ ਜੈ ਬਾਨੀ ਬ੍ਰਾਹਮਣ, ਜੈ ਸ਼੍ਰੀ ਰਾਮ, ਜੈ ਮਹਾਕਾਲ।
ਹਾਂਜੀ, ਕੀ ਨਾਮ ਹੈ ਸਰ?
ਮੈਂ ਰਾਜਨ ਕੋਹਲੀ, ਸ਼ਿਵ ਸੈਨਾ ਭਾਰਤਵੰਸ਼ੀ ਪੰਜਾਬ ਚੇਅਰਮੈਨ।
ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਨਿਊ ਚੰਦਨ ਨਗਰ ਦਫ਼ਤਰ ਵਿਖੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਜੋ ਕਿ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ 1984 ਦੇ ਵਿੱਚ 31 ਅਕਤੂਬਰ ਨੂੰ। ਤੇ ਅੱਜ ਸਾਰੇ ਇਕੱਤਰ ਹੋਏ ਹਾਂ ਅਸੀਂ ਸ਼ਿਵ ਸੈਨਾ ਭਾਰਤਵੰਸ਼ੀ ਦੇ ਮੈਂਬਰ ਤੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਆਪਣੇ ਹੈੱਡ ਆਫਿਸ ਦੇ ਵਿੱਚ। ਜੈ ਸ਼੍ਰੀ ਰਾਮ, ਜੈ ਭਾਰਤ।